ਫਗਵਾੜਾ 'ਚ ਪੈਂਦੇ ਪਿੰਡ ਪਾਂਸਟਾ ਵਿਖੇ ਭਾਰੀ ਮੀਂਹ ਕਾਰਨ ਲੋਕਾਂ ਦੇ ਆਮ ਜਨਜੀਵਨ ਪ੍ਰਭਾਵਿਤ ਹੋਣ ਦੇ ਨਾਲ-ਨਾਲ ਮੰਡੀ ਵਿੱਚ ਸਬਜ਼ੀਆਂ ਦੀ ਆਮਦ ਵੀ ਬਹੁਤ ਪ੍ਰਭਾਵਿਤ ਹੋਈ ਹੈ, ਕਿਉਂਕਿ ਸਬਜ਼ੀਆਂ ਦੀ ਘਾਟ ਕਾਰਨ ਮੰਡੀਆਂ ਵਿੱਚ ਉਹਨਾਂ ਦੀਆਂ ਕੀਮਤਾਂ ਵੱਧ ਗਈਆਂ ਨੇ ਅਤੇ ਖਪਤਕਾਰਾਂ ਦਾ ਰਸੋਈ ਬਜਟ ਵਿਗੜ ਗਿਆ ਹੈ। ਇਸ ਸੰਬੰਧੀ ਜਦੋਂ ਪਿੰਡ ਪਾਂਸਟਾ ਦੇ ਸਬਜ਼ੀ ਵਿਕਰੇਤਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਹੜ੍ਹਾਂ ਕਾਰਨ ਖੇਤ ਪਾਣੀ ਨਾਲ ਭਰ ਗਏ ਨੇ, ਜਿਸ ਕਾਰਨ ਸਬਜ਼ੀਆਂ ਖਰਾਬ ਹੋ ਗਈਆਂ ਹਨ ਅਤੇ ਸਬਜ਼ੀਆਂ ਮੰਡੀ ਵਿੱਚ ਨਹੀਂ ਪਹੁੰਚ ਰਹੀਆਂ। ਮੰਡੀਆਂ 'ਚ ਸਬਜ਼ੀਆਂ ਘੱਟ ਹੋਣ ਕਾਰਨ ਸਬਜ਼ੀਆਂ ਦੇ ਭਾਅ ਆਸਮਾਨ ਨੂੰ ਛੂਹਣ ਲੱਗ ਪਏ ਨੇ। ਉਹਨਾਂ ਇਹ ਵੀ ਦੱਸਿਆ ਕਿ ਸਬਜ਼ੀਆਂ ਦੇ ਭਾਅ 30 ਤੋਂ 50% ਤੱਕ ਵੱਧ ਚੁੱਕੇ ਨੇ।
ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਸਬਜ਼ੀਆਂ ਦਾ ਹੁਣ ਕੀ ਰੇਟ ਚੱਲ ਰਿਹਾ ਹੈ ਜੀ?
ਸਬਜ਼ੀ ਦਾ ਰੇਟ ਜੀ ਦੇਖੋ, ਪਿਛਲੇ ਮਹੀਨੇ ਦੇ ਹਿਸਾਬ ਨਾਲ ਅੱਜ ਦੇ ਜੇ ਦੇਖੀਏ ਤਾਂ ਅੱਧੋ ਅੱਧੀ ਦਾ ਫਰਕ ਪਿਆ ਹੈ।
ਜੀ।
ਜਿੱਦਾਂ ਸ਼ਿਮਲਾ ਮਿਰਚ ਸਰ ਪਹਿਲਾਂ ਅਸੀਂ 40 ਰੁਪਏ ਕਿਲੋ, ਹੁਣ ਇਸ ਟਾਈਮ 80 ਰੁਪਏ ਸਾਨੂੰ ਮਿਲ ਰਹੀ ਹੈ।
ਜੀ।
ਤੇ ਅਸੀਂ ਆਪਣਾ 5-10 ਰੁਪਈਆ ਕੱਟ ਕੇ 90-100 ਰੁਪਏ ਆਪਾਂ ਵੇਚ ਰਹੇ ਨੇ।
ਜੀ।
ਬਾਕੀ ਬੈਂਗਣ ਬੂੰਗਣ ਹੈ, ਇਹ ਵੀ ਜਿਸ ਤਰ੍ਹਾਂ ਬੈਂਗਣ ਪਹਿਲਾਂ 30-40 ਸੀ, ਉਹ ਵੀ 60-65 ਰੁਪਏ ਹੋ ਗਿਆ।
ਜੀ।
ਭਿੰਡੀਆਂ ਹੋ ਗਈ, ਬਾਕੀ ਹਰੇਕ ਸਬਜ਼ੀ ਜੋ ਕਿ ਮਹਿੰਗੀ ਹੈ, ਇਸ ਟਾਈਮ ਡਬਲ ਭਾਅ ਤੇ ਵਿਕ ਰਹੀ ਹੈ।
ਪਿਆਜ਼ ਦਾ ਕੀ ਰੇਟ ਚੱਲਦਾ ਜੀ?
ਪਿਆਜ਼ ਸਰ ਆਪਾਂ ਲਿਆਈ ਦਾ ਮੰਡੀਓਂ 27-28 ਰੁਪਏ ਕਿਲੋ ਤੇ ਆਪਾਂ 30-35 ਆਪਾਂ ਵੇਚ ਰਹੇ ਨੇ ਇੱਥੇ।
ਜੀ। ਤੇ ਇਹ ਇੰਨਾ ਮਹਿੰਗਾਈ ਦਾ ਕਾਰਨ ਕੀ ਹੈ ਜੀ?
ਮੈਂ ਕਿਹਾ ਇਹਦਾ ਕਾਰਨ ਦੇਖੋ ਜੀ, ਸਾਰਿਆਂ ਦੇ ਸਾਹਮਣੇ ਹੀ ਨੇ। ਇੱਕ ਤਾਂ ਮੀਂਹ ਪੈ ਰਿਹਾ, ਅੱਜ ਤਾਂ ਕਹੋ 10-12 ਦਿਨ ਹੋ ਗਏ ਲਗਾਤਾਰ ਮੀਂਹ ਪੈਂਦਾ ਤੇ ਹੜ੍ਹ ਦੀ ਜਿਹੜੀ ਉਹ ਬਣਿਆ ਹੋਇਆ ਹੈ ਸਥਿਤੀ ਜਿਹੜੀ ਹੈ ਹੜ੍ਹ ਦੀ ਬਣੀ ਪਈ ਹੈ।
ਸਥਿਤੀ ਬਣੀ ਹੋਈ ਹੈ। ਜੀ।
ਤੇ ਸੜਕਾਂ ਟੁੱਟ ਗਈਆਂ ਨੇ, ਟਰਾਂਸਪੋਰਟ ਦਾ ਜਿਹੜਾ ਸਮਾਨ ਹੈ ਉਹ ਆ ਨਹੀਂ ਰਿਹਾ ਹੈ।
ਜੀ।
ਤੇ ਜਿਹੜੀ ਚੀਜ਼ ਮੰਡੀਆਂ ਚੋਂ ਨਹੀਂ ਆ ਰਹੀ ਹੈ, ਉਹ ਅਕਸਰ ਮਹਿੰਗੀ ਹੈ, ਫਿਰ ਬਿੱਲ ਹੀ ਮਹਿੰਗੀ ਰਹੀ ਕਿਉਂ ਮੰਡੀਆਂ 'ਚ ਹੀ ਹੈ ਨਹੀਂ।
ਜੀ।
ਮੀਂਹ ਕਰਕੇ ਸਬਜ਼ੀਆਂ ਖਰਾਬ ਹੋ ਗਈਆਂ, ਖੇਤਾਂ 'ਚ ਪਾਣੀ ਖੜ ਗਿਆ, ਵੱਧ ਤੋਂ ਵੱਧ ਸਬਜ਼ੀ ਖਰਾਬ ਹੋ ਗਈ ਨੇ।
ਜੀ। ਤੇ ਕੁਝ ਲੋਕ ਬਹਿਸਦੇ ਵੀ ਹੋਣੇ ਆ ਵੀ ਆਹ ਰੇਟ ਲਾਤਾ ਜੀ।
ਕਈ ਬਹਿਸਦੇ ਵੀ ਆ ਕੇ ਸਰ, ਕਈ ਕਹਿ ਦਿੰਦੇ ਬਾਈ ਇਹ ਹੈ ਨਹੀਂ। ਮੈਂ ਤਾਂ ਬਾਈ ਉਹਨਾਂ ਦੇ ਹੱਥ ਜੋੜ ਲੈਂਦਾ, ਕਹਿੰਦਾ ਤੁਸੀਂ ਮੰਡੀ ਜਾ ਕੇ ਪਤਾ ਕਰ ਸਕਦੇ ਆ, ਹੋਰ ਪਾਸੇ ਵੀ ਪਤਾ ਕਰ ਸਕਦੇ ਆ, ਜੋ ਵੀ ਹੈ ਭਾਅ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ, ਮੈਂ ਕਿਹੜਾ ਇਕੱਲਾ ਹੀ ਆ।
ਇਸ ਮੌਕੇ ਸਬਜ਼ੀ ਦੀ ਦੁਕਾਨ ਤੋਂ ਸਬਜ਼ੀਆਂ ਖਰੀਦਣ ਆਏ ਇੱਕ ਗ੍ਰਾਹਕ ਨੇ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਕੁਦਰਤੀ ਆਫਤ ਕਾਰਨ ਸਬਜ਼ੀਆਂ ਦੀ ਕੀਮਤ ਦੁੱਗਣੀ ਹੋ ਗਈ ਹੈ, ਜੋ ਕਿ ਇੱਕ ਗਰੀਬ ਵਿਅਕਤੀ ਦੀ ਪਹੁੰਚ ਤੋਂ ਬਾਹਰ ਹੈ। ਉਧਰ ਮਹਿਲਾਵਾਂ ਦਾ ਕਹਿਣਾ ਹੈ ਕਿ ਸਬਜ਼ੀਆਂ ਦੀਆਂ ਕੀਮਤਾਂ ਵਿੱਚ ਅਚਾਨਕ ਵਾਧਾ ਹੋਣ ਕਾਰਨ ਰਸੋਈ ਦਾ ਸਾਰਾ ਬਜਟ ਵਿਗੜ ਗਿਆ ਹੈ। ਜਿਹੜੀਆਂ ਸਬਜ਼ੀਆਂ ਪਹਿਲਾਂ 40 ਤੋਂ 50 ਰੁਪਏ ਪ੍ਰਤੀ ਕਿਲੋ ਸਨ, ਉਹ ਹੁਣ 80 ਤੋਂ 100 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀਆਂ ਹਨ। ਇਸ ਕਾਰਨ ਰਸੋਈ ਦਾ ਬਜਟ ਪੂਰੀ ਤਰ੍ਹਾਂ ਨਾਲ ਹਿੱਲ ਗਿਆ ਹੈ।
ਸਬਜ਼ੀਆਂ ਦਾ ਜੀ ਡਬਲ ਹੋ ਗਿਆ ਇੱਕਦਮ ਹੀ ਆਹ ਬਾਰਿਸ਼ਾਂ ਦੇ ਕਾਰਨ।
ਜੀ। ਜੀ।
ਕੁਦਰਤੀ ਕਰੋਪੀ ਦੇ ਨਾਲ ਸਬਜ਼ੀਆਂ ਤੇ ਵੀ ਕਰੋਪੀ ਆ ਗਈ ਹੈ ਤਾਂ ਰੇਟ 'ਚ ਵੀ ਕਰੋਪੀ ਹੋ ਗਈ ਹੈ।
ਜੀ।
ਤੇ ਜਿਹੜੀ ਗੋਭੀ ਸਾਨੂੰ ਮਿਲਦੀ ਹੁੰਦੀ 70 ਕੁ ਰੁਪਏ ਮਿਲ ਜਾਂਦੀ ਹੁੰਦੀ ਸੀਗੀ।
ਜੀ।
ਹੁਣ ਇਸ ਵੇਲੇ 120 ਰੁਪਏ ਕਿਲੋ ਆ।
ਜੀ।
ਜਿਹੜੀਆਂ ਤੋਰੀਆਂ ਹੁੰਦੀਆਂ ਸੀ, ਰਾਮ ਤੋਰੀ ਜਿਹਨੂੰ ਕਹਿ ਦਿੰਦੇ ਆਪਾਂ, 30 ਕੁ ਰੁਪਏ ਸੀ, ਹੁਣ 60 ਰੁਪਏ।
ਜੀ।
ਤੇ ਘੀਆ ਜਿਹੜਾ ਆਮ ਖਾਣ ਤੋਂ ਅਸੀਂ ਕਤਰਾਉਂਦੇ ਹੁੰਦੇ, ਯਾਰ ਕੀ ਖਾਣਾ, ਰੋਜ਼ ਹੀ ਘੀਆ ਖਾਣਾ, ਉਹ ਘੀਆ ਜਿਹੜਾ 30 ਰੁਪਏ ਤੋਂ ਲੈ ਕੇ ਸਿੱਧਾ ਹੀ 70 ਰੁਪਏ ਚਲੇ ਗਿਆ ਜੀ ਉਹ।
ਜੀ।
ਤੇ ਬਾਕੀ ਹਰੇਕ ਸਬਜ਼ੀ ਜਿਹੜੀ ਆ ਮਹਿੰਗੀ ਹੋਈ ਆ ਬਹੁਤ ਜ਼ਿਆਦਾ, ਜਾਨੀ ਅੱਧੋ ਅੱਧੀ ਫਰਕ ਪੈ ਗਿਆ।
ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਗਰੀਬ ਵਿਅਕਤੀ ਆ, ਦਿਹਾੜੀ ਕਰਦਾ ਆ, ਉਹਦੀ ਪਹੁੰਚ ਤੋਂ ਸਬਜ਼ੀ ਬਾਹਰ ਹੋ ਗਈ ਆ ਜੀ।
ਤੁਸੀਂ ਦਿਹਾੜੀਦਾਰ, ਅਸੀਂ ਕੀ ਪਹਿਲੇ ਤਾਂ ਇੱਕ ਦਿਹਾੜੀਦਾਰ ਜਿਹੜਾ 400 ਰੁਪਏ ਦਿਹਾੜੀ ਮਿਲਦੀ ਆ, 400 ਨੂੰ ਕੈਲਕੂਲੇਸ਼ਨ ਲਾ ਕਰਕੇ ਦੇਖ ਲਓ ਤੁਸੀਂ ਤੇ 100 150 ਰੁਪਏ ਰਿਫਾਈਨਡ ਹੋਏ ਆ।
ਜੀ। ਜੀ।
ਤੇ ਉੱਥੋਂ ਅਸੀਂ ਜਿਹੜਾ ਹਫ਼ਤੇ 'ਚ ਖਾਣਾ ਹੁੰਦਾ ਸੀ, ਉਹ 3 ਦਿਨ ਦੇ ਵਿੱਚ ਇੱਕ ਗਰੀਬ ਬੰਦਾ ਜਿਹੜਾ ਆ ਉਹ ਖਾ ਸਕਦਾ ਹੈ। ਪ੍ਰਸ਼ਾਸਨ ਤੋਂ ਸਰ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੀ ਸਬਜ਼ੀਆਂ ਦੇ ਰੇਟ ਵਧੇ ਆ, ਉਹ ਵਧਣ ਤੇ ਲਗਾਮ ਲਾਈ ਜਾਵੇ।
ਜੀ।
ਦੇਖੋ, ਸਬਜ਼ੀ ਜਿਹੜੀ ਆ ਉਹ ਤਾਂ ਜੇ ਵੱਧ ਵੀ ਜਾਂਦੀ ਆ, ਲੋਕਾਂ ਨੇ ਉਸ ਹਿਸਾਬ ਨਾਲ ਲੈਣੀ, ਉਹਨੂੰ ਮਹਿੰਗੀ ਕਰਨ ਦਾ ਕੋਈ ਤੁਕ ਨਹੀਂ ਬਣਦੀ ਹੈਗੀ।
ਜੀ।
ਪ੍ਰਸ਼ਾਸਨ ਨੂੰ ਚਾਹੀਦਾ ਕਿ ਜਾਣੀ ਆਪਣੇ ਮੁਲਾਜ਼ਮ ਭੇਜ ਕੇ ਨਾ ਜਾਂ ਕੋਈ ਇੱਥੇ ਜਾਣੀ ਸਟੈਪ ਚੁੱਕਿਆ ਜਾਵੇ ਜਿਹਨਾਂ ਰੇਟ ਜਿਹੜੇ ਆ ਸਾਡੇ ਗਰੀਬ ਦੀ ਪਹੁੰਚ ਦੇ ਵਿੱਚ ਆ ਸਕਣ।